ਸਮਾਣਾ ਦੇ ਭਾਖੜਾ ਨਹਿਰ ਦੇ ਨਾਲ ਬਾਈਪਾਸ ਤੇ ਕੱਲ੍ਹ ਇੱਕ ਹਰਿਆਣਾ ਸ- ਰਾਜ ਦੀ ਚੀਕਾ ਗੂਲਾ ਚੀਕਾ ਦੀ ਕਾਰ ਸੀ, ਉਹਦੀ ਗੱਡੀ ਖਰਾਬ ਹੋ ਗਈ ਸੀ। ਉਸ ਮਾਮਲੇ ਦੇ ਵਿੱਚ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਗ- ਕਾਰ ਚਾਲਕ ਵੱਲੋਂ ਭਾਖੜਾ 'ਚ ਛਾਲ ਮਾਰਤੀ। ਸਮਾਣਾ ਸਿਟੀ ਪੁਲਿਸ ਦੇ ਜੇ ਡਿਊਟੀ ਤੇ ਤੈਨਾਤ ਸੀ ਕੱਲ ਭਗਵੰਤ ਸਿੰਘ ਜੀ, ਜਿਨ੍ਹਾਂ ਨੇ ਵਿਸਤਾਰ ਨਾਲ ਜਾਣਕਾਰੀ ਦਿੱਤੀ। ਜਿਹੜਾ ਇਹ ਘਟਨਾ ਹੋਈ ਹੈ, ਇਸ ਦੇ ਬਿਲ ਗੱਡੀ ਖਰਾਬ ਹੋਈ ਸੀ ਕਾਰ ਦੀ, ਜਿਹੜੀ ਕਾਰ ਦਾ ਡਰਾਈਵਰ ਥਾ ਕੋਈ ਸਮਾਨ ਖ- ਲੈਣ ਗਿਆ ਸੀ, ਲੇਕਿਨ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਉਹ ਬਿਲਕੁਲ ਝੂਠੀ ਹੈ ਔਰ ਪੁਲਿਸ ਨੂੰ ਜੇ ਕੋਈ ਸ਼ਿਕਾਇਤ ਕਰੇਗਾ, ਉਸ ਦੇ ਖਿਲਾਫ ਸਖਤ ਕਾਰਵਾਈ ਸਿਟੀ ਪੁਲਿਸ ਸਮਾਣਾ ਕਰੇਗੀ।
ਅ, ਸਿਪਾਹੀ ਸੰਦੀਪ ਅ, ਸਿੰਘ ਜੀ, ਅਸੀਂ ਜਾ ਕੇ ਮੌਕਾ ਦੇਖਿਆ ਸੀ। ਉਹ ਗੱਡੀ ਜਿਹੜੀ ਸੀ ਕਾਲੇ ਰੰਗ ਦੀ, ਹਰਿਆਣਾ ਨੰਬਰ ਗੱਡੀ ਜੀ, ਉਹਦਾ ਮਾਲਕ ਵੀ ਸਾਨੂੰ ਉੱਥੇ ਮਿਲਿਆ। ਉਹ ਗੱਡੀ ਦਾ ਐਕਸਲ ਟੁੱਟਣ ਕਰਕੇ ਉੱਥੇ ਜਦੋਂ ਪੜਤਾਲ ਕੀਤੀ, ਉਹ ਮਿਸਤਰੀ ਲੈ ਕੇ ਆਇਆ ਜੀ, ਉਹਨੇ ਸਾਡੇ ਸਾਹਮਣੇ ਗੱਡੀ ਬੈਕ ਕੀਤੀ। ਮੈਂ ਕਿਹਾ ਇਹ ਕੌਣ ਹੈ? ਉਹ ਕਹਿੰਦਾ ਜੀ ਮੈਂ ਮਾਲਕ ਆ। ਮੈਂ ਕਿਹਾ ਸਾਨੂੰ ਪਤਾ ਲੱਗਾ ਵੀ ਇਸ ਨਹਿਰ ਦੇ ਵਿੱਚ ਇਹ ਗੱਡੀ ਖੜਾ ਕੇ ਛਾਲ ਮਾਰੀ। ਕਹਿੰਦਾ ਬਿਲਕੁਲ ਨਹੀਂ ਜੀ, ਮੇਰੀ ਗੱਡੀ ਦਾ ਐਕਸਲ ਟੁੱਟਣ ਕਰਕੇ ਮੈਂ ਚਲਾ ਗਿਆ ਸੀ ਤੇ ਕੋਈ ਇਹੋ ਜਿਹੀ ਕਿਸੇ ਨੇ ਛਾਲ ਨਹੀਂ ਮਾਰੀ, ਮੈਂ ਇਕੱਲਾ ਸੀ। ਬਾਕੀ ਜਿਹੜੇ ਬੰਦੇ ਨੇ ਜੀ, ਹਾਂਜੀ,
ਜਿਸ ਤਰ੍ਹਾਂ ਵੀਡੀਓ ਵਾਇਰਲ ਹੋਈ ਹੈ ਵੀ ਇਸਕੇ ਅੰਦਰ ਕਹਿ ਰਿਹਾ ਵੀ ਛਾਲ ਮਾਰ ਗਿਆ ਬੰਦਾ, ਐਸੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਪੰਜਾਬ ਪੁਲਿਸ?
ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ। ਮੈਂ ਕੱਲ੍ਹ ਦਾ ਜਦੋਂ ਮੈਂ ਦੇਖਿਆ ਜੀ ਪਟਿਆਲਾ, ਆਪਣੇ ਪਟਿਆਲਾ ਗਰੁੱਪ ਦੇ ਵਿੱਚ, ਹੋਰ ਗਰੁੱਪਾਂ ਦੇ ਵਿੱਚ ਦੇਖਿਆ, ਉਹਦਾ ਮੈਨੂੰ ਨੰਬਰ ਟਰੇਸ ਨਹੀਂ ਹੋਇਆ। ਮੈਂ ਖੁਦ ਨੰਬਰ ਟਰੇਸ ਕਰਨ ਡਿਆ ਕੱਲ੍ਹ ਦਾ ਵੀ ਉਹਨਾਂ ਦੇ ਖਿਲਾਫ ਮੈਂ ਖੁਦ ਕਾਰਵਾਈ ਕਰਾਵਾਂ। ਕਿਉਂ ਜਦੋਂ ਬਿਨਾਂ ਵਜ੍ਹਾ ਮਤਲਬ ਝੂਠੀਆਂ ਅਫਵਾਹਾਂ ਫੈਲਾ ਕੇ ਤੇ ਪੁਲਿਸ ਨੂੰ ਪਰੇਸ਼ਾਨ ਕਰਦੇ ਨੇ, ਆਮ ਜਨਤਾ ਨੂੰ ਪਰੇਸ਼ਾਨ ਕਰਦੇ ਨੇ। ਜਿਵੇਂ ਉਹਨੇ ਕੱਲ੍ਹ ਕਹਿ ਦਿੱਤਾ, ਉਹਦੇ ਪਰਿਵਾਰ ਨੂੰ ਹਰ ਚੀਕੇ ਉਹਦੇ ਪਰਿਵਾਰ ਨੂੰ ਪਤਾ ਲੱਗਾ ਵੀ ਨਹਿਰ 'ਚ ਛਾਲ ਮਾਰੀ, ਉਹ ਕੱਲ੍ਹ ਨੂੰ ਉਹ ਵੀ ਕੁਝ ਹੋ ਸਕਦਾ ਸੀ ਉਹਨਾਂ ਨੂੰ।
ਹੂੰ
ਬਿਲਕੁਲ ਗਲਤ ਹੈ ਜੀ। ਉਹਦਾ ਨੰਬਰ ਮੈਂ ਟਰੇਸ ਕਰ ਰਿਹਾ, ਪਰ ਅਜੇ ਤੱਕ ਮੈਨੂੰ ਕੋਈ ਪਤਾ ਲੱਗਾ। ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਠੀਕ ਹੈ। ਇਹ ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.